ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤਲਵੰਡੀ ਸਾਬੋ। ਟਰੈਕਟਰ ਮੇਲਾ ਦਿਖਾਉਣ ਲੱਗਿਆ ਜੀ ਅੱਜ ਫਿਰ ਤੁਹਾਨੂੰ। ਪਹਿਲਾਂ ਲੈ ਕੇ ਆਏ ਵਰਲਡ ਟਰੈਕ ਸੋਨਾਲੀਕਾ RX ਤੇ ਡੈਕ ਡੁੱਕ ਲੱਗਿਆ ਹੋਇਆ ਪੂਰਾ ਵੱਡਾ, ਕਨੋਪੀ ਛਤਰੀ ਲੱਗੀ ਹੈ। ਟਰੈਕਟਰ ਦੇ ਟਾਇਰ ਹੈਗੇ ਜੀ 75 ਪੈਸੇ, 75 80 ਪੈਸੇ, 16 9 28 ਦੇ ਵੇਟ ਬੂਟ ਲੱਗੇ ਹੋਏ ਟਰੈਕਟਰ ਦੇ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਵਰਲਡ ਟਰੈਕ 60 RX Sonalika 24 ਸਪੀਡਾਂ ਵਾਲਾ। ਟਾਇਰ ਟੂਰ ਵਧੀਆ ਪੂਰੇ, ਟਰੈਕਟਰ ਵੀ ਪੂਰਾ ਵਧੀਆ ਹੈ। 2018 ਮਾਡਲ ਹੈ, ਪੰਜਾਬ ਨੰਬਰ ਹੈ। 4,90,000 ਰੁਪਇਆ ਡਿਮਾਂਡ ਹੈ ਬਾਈ ਦੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਨਵਾਂ ਹੈ। ਤੇ ਹੁਣ ਬਾਈ ਨੂੰ ਮਿਲਾਉਣ ਲੱਗਿਆ, ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਿਓ। ਕੀ ਹਾਲ ਹੈ ਬਾਈ? ਆਪਣਾ ਮੋਬਾਈਲ ਨੰਬਰ ਦੱਸੀ।
94172।
94172।
87283।
87200 87283, 94172 87283, 94172 87283 ਬਾਈ ਦਾ ਮੋਬਾਈਲ ਨੰਬਰ ਹੈ।
83।
ਤੇ ਕਿੰਨੇ ਪੈਸਿਆਂ ਦੇ ਦੇਂਗਾ ਵੀਰੇ?
ਦੇ ਦਾਂਗੇ 80,000 ਦਾ, 4 ਲੱਖ।
4,80,000 ਦਾ। ਬਾਈ 10,000 ਰੁਪਇਆ ਛੂਟ ਕਰਦਾ ਹੈ, ਬਾਕੀ ਹੋਰ ਵੀ ਕਰ ਦੂੰ ਮੌਕੇ ਤੇ, ਤੇ ਫੋਨ ਤੇ ਗੱਲਬਾਤ ਕਰ ਲਿਓ। ਵਰਲਡ ਟਰੈਕ ਸੋਨਾਲੀਕਾ, ਪੰਜਾਬ ਨੰਬਰ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੇਤਾ, ਬਾਈ ਨਾਲ ਗੱਲਬਾਤ ਕਰ ਲਿਓ। ਇਸ ਤੋਂ ਬਾਅਦ ਆ ਗਿਆ ਜੀ ਆਇਸ਼ਰ 241। ਟਰੈਕਟਰ ਦੇ ਟਾਇਰ ਹੈਗੇ ਜੀ 35 40 ਪੈਸੇ, ਅਗਲੇ ਜਮਾ ਗੋਲ ਹੈ, ਬਠਿੰਡਾ ਨੰਬਰ ਹੈ ਤੇ ਪਿਛਲੇ 35 40 ਪੈਸੇ। 2017 ਮਾਡਲ ਹੈ, 2,10,000 ਰੁਪਇਆ ਡਿਮਾਂਡ ਹੈ ਇਹਦੀ, 2,10,000 ਰੁਪਇਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਵੈਸੇ ਸਾਫ਼ ਹੈਗਾ, ਟਾਇਰ ਘਸੇ ਹੈਗੇ। ਇਸ ਤੋਂ ਬਾਅਦ ਆ ਗਿਆ ਜੀ DI Sonalika 35, Sikandar ਵਾਲਾ ਮਾਡਲ ਹੈ, 2023 ਮਾਡਲ ਹੈ, 5,10,000 ਰੁਪਇਆ ਡਿਮਾਂਡ ਹੈ, ਪੰਜਾਬ ਨੰਬਰ ਹੈ। ਟਰੈਕਟਰ ਦੇ ਟਾਇਰ ਹੈਗੇ ਜੀ 75 ਪੈਸੇ, ਪਾਵਰ ਸਟੀਅਰਿੰਗ ਹੈ, 75 ਪੈਸੇ ਟਾਇਰ ਹੈ, 13 ਵਾਲੇ ਟਾਇਰ ਹੈ, ਸਿਕੰਦਰ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ, DI 35 Sonalika. ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਸਟੈਂਡਰਡ 355 DI, 2015 model ਹੈ ਤੇ 3,25,000 ਰੁਪਏ ਰੇਟ ਹੈ, ਪਾਵਰ ਸਟੀਅਰਿੰਗ ਹੈਗਾ। 355 ਡਬਲ ਕਲੱਚ ਸਟੈਂਡਰਡ, ਪਿਛਲੇ ਟਾਇਰ 40 ਕੁ ਪੈਸੇ ਹੈ, ਅਗਲੇ ਟਾਇਰ 60 ਕੁ ਪੈਸੇ ਹੈ, ਪਾਵਰ ਸਟੀਅਰਿੰਗ ਹੈ, ਬਠਿੰਡਾ ਨੰਬਰ ਹੈ ਇਹ ਵੀ, 2015 ਮਾਡਲ ਹੈ। ਫੰਕਸ਼ਨ ਇਹਦੇ ਚ ਵੀਰੋ ਬਹੁਤ ਜ਼ਿਆਦਾ ਹੁੰਦੇ ਆ ਸਟੈਂਡਰਡ ਦੇ ਵਿੱਚ। 5 ਸਟਾਰ ਹੈ, 5 ਸਟਾਰ ਪਾਵਰ ਸਟੀਅਰਿੰਗ, 355 double clutch. ਤੇ ਇਸ ਤੋਂ ਬਾਅਦ ਆ ਗਿਆ ਜੀ 744 ਸੋਨਾਲੀਕਾ, 2011 ਮਾਡਲ ਹੈ, ਪੰਜਾਬ ਨੰਬਰ ਹੈ, 3,60,000 ਰੁਪਇਆ ਰੇਟ ਹੈ ਇਹਦਾ। ਤੇ ਟਾਇਰ ਹੈਗੇ ਜੀ ਇਹਦੇ 80 85 ਪੈਸੇ, 13 6 28 ਦੇ ਟਾਇਰ ਹੈ ਇਸਦੇ।
2011 ਮਾਡਲ, 3 ਲੱਖ ਤੇ 60,000 ਰੁਪਇਆ ਰੇਟ ਹੈ ਇਸਦਾ। ਇਸ ਤੋਂ ਬਾਅਦ ਆ ਗਿਆ ਜੀ 52.4 ਜੌਨ ਡੀਅਰ, ਤੇ ਟਾਇਰ ਹੈਗੇ ਇਸ ਦੇ ਜੀ, ਅਸੀਨੋ ਕੰਪਨੀ ਹੈ, ਬੌਸ 14 9 28 ਦੇ ਟਾਇਰ ਨਵੇਂ 90 ਪੈਸੇ ਆ। ਅਗਲੇ ਵੀ ਇਹੀ ਕੰਪਨੀ ਦੇ ਆ, ਅਸੀਨਸੋ ਦੇ। ਨਵੀਂ ਕੰਪਨੀ ਆਈ ਹੈ ਵੀਰੇ ਕੋਈ, ਤੇ ਕੰਡੀਸ਼ਨ ਟਰੈਕਟਰ ਦੀ ਪੂਰਾ ਨਵਾਂ ਹੈਗਾ। ਮਾਡਲ ਹੈਗਾ ਜੀ ਇਹ 2011, 4 ਲੱਖ ਤੇ 40,000 ਰੁਪਏ ਮੰਗਦਾ ਤੇ ਪੰਜਾਬ ਨੰਬਰ ਹੈ। Power steering, double pump, double clutch, 5204, ਪੂਰਾ ਨਵਾਂ ਟਰੈਕਟਰ ਹੈ, ਛਤਰੀ ਛੁਤਰੀ ਲੱਗੀ ਹੋਈ ਹੈ। ਤੇ ਇਸ ਤੋਂ ਬਾਅਦ ਇਹਨਾਂ ਦਾ ਆ ਗਿਆ ਜੀ 5310 PB 08, 2008 model ਹੈ। PB number ਹੈ, 2008 ਮਾਡਲ ਹੈ, 4,85,000 ਰੁਪਏ ਰੇਟ ਹੈ। ਅਗਲੇ ਟਾਇਰ ਹੈਗੇ 75 80 ਪੈਸੇ, ਬੈਕ ਟਾਇਰ ਹੈਗੇ ਜੀ ਇਸਦੇ 65 70 ਪੈਸੇ, 16 9 28 ਦੇ। 5310 ਜੌਨ ਡੀਅਰ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਣ ਲੱਗਿਆ ਜੀ ਇਹਨਾਂ ਦਾ ਟਰੈਕਟਰ, ਇਹਨਾਂ ਤਾਂ ਪੂਰੇ ਹੋ ਗਏ ਜੀ। ਉਸ ਤੋਂ ਬਾਅਦ ਆਪਣੇ ਕੋਲ ਹੈ ਜੀ 6055, 2015 ਮਾਡਲ ਹੈ, 4 ਲੱਖ ਤੇ 75,000 ਰੁਪਏ ਰੇਟ ਹੈ। ਟਰੈਕਟਰ ਸਾਰਾ ਓਰੀਜਨਲ ਹੈ। ਮਗਰਲੇ ਟਾਇਰ 85 90 ਪੈਸੇ BKT ਦੇ 16 9 28 ਦੇ, ਤੇ ਅਗਲੇ ਟਾਇਰ ਹੈਗੇ ਜੀ 75 80 ਪੈਸੇ BKT ਦੀ ਇਹ ਹੈ ਜੀ। 6055 ਫਾਰਮ ਟਰੈਕ, 2015 ਮਾਡਲ, 4,75,000 ਰੁਪਏ ਰੇਟ ਹੈ ਜੀ। ਟਰੈਕਟਰ ਸਾਰਾ ਓਰੀਜਨਲ ਹੈ ਜੀ, double pump, power steering, double distributor. Condition ਤੁਸੀਂ ਚੈੱਕ ਕਰ ਲਓ ਜੀ। ਇਸ ਤੋਂ ਬਾਅਦ ਆ ਗਿਆ ਜੀ 969, 2021 ਮਾਡਲ, 7.5 ਲੱਖ ਰੁਪਈਆ, ਛਤਰੀ ਛੁਤਰੀ ਡੈਕ ਡੁੱਕ ਲੱਗਾ ਹੈ। ਇਸ ਤੋਂ ਬਾਅਦ ਆ ਗਈ 3602, 2,80,000 ਰੁਪਈਆ, 2009 ਮਾਡਲ, ਡਬਲ ਕਲੱਚ। ਇਸ ਤੋਂ ਬਾਅਦ ਆ ਗਈ ਅਰਜਨ 605 DI 2020 model, 6,45,000 ਰੁਪਈਆ। ਇਸ ਤੋਂ ਬਾਅਦ ਆ ਗਈ ਸੋਨਾਲੀਕਾ 750, 2015 ਮਾਡਲ, 4,65,000 ਰੁਪਈਆ ਜੀ। ਟਾਇਰ ਨਵੇਂ ਚਾਰੇ, ਪਿਛਲੇ ਟਾਇਰ ਜਮਾਂ ਤਾਜ਼ੇ, MRF ਵੀ ਲਿਖਿਆ ਹੋਇਆ ਤੱਕ। ਇਸ ਤੋਂ ਬਾਅਦ ਫਿਰ ਆ ਗਿਆ ਜੀ 855 ਸਵਰਾਜ, 2020 ਮਾਡਲ, 6.25 ਲੱਖ ਰੁਪਈਆ ਰੇਟ ਹੈ ਜੀ ਇਸ ਦਾ। ਟਰੈਕਟਰ ਪੂਰਾ ਨਵਾਂ ਹੈਗਾ।
ਤੇ ਇਹ ਵੀਰ ਨੂੰ ਲੋੜ ਹੈ ਟਰੈਕਟਰ, ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਇਹਦੀ ਮਜਬੂਰੀ ਕਾਰਨ ਵੇਚ ਰਿਹਾ। 2020 ਮਾਡਲ ਹੈ, 6,25,000 ਰੁਪਇਆ ਰੇਟ ਹੈ। ਤੇ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੇ ਦਿਆਂਗੇ, ਇਹਦਾ ਕੀ ਹੈਗਾ, ਕਰਾਉਣੇ ਆ ਗੱਲਬਾਤ ਤੁਹਾਡੀ। ਇੱਕ ਵੀਰ ਦਾ 2021 ਮਾਡਲ ਇਹ ਹੈ ਜੀ, 6,40,000 ਰੁਪਇਆ ਮੰਗਦਾ, 963, ਪਿਛਲੇ ਟਾਇਰ 75 ਪੈਸੇ ਹੈ ਜੀ ਤੇ ਅਗਲੇ ਟਾਇਰ 80, 90, 85, 90 ਪੈਸੇ ਹੈ ਜੀ। ਤੇ ਇੱਧਰ ਖੜੀਂ ਬਾਈ, ਦੱਸੀਂ ਆਪਣਾ ਮੋਬਾਈਲ ਨੰਬਰ।
94671 61544।
94671 61544, 61544 ਬਾਈ ਦਾ ਮੋਬਾਈਲ ਨੰਬਰ ਹੈ।
61544।
ਤਲਵੰਡੀ ਸਾਬੋ ਦੇ ਟਰੈਕਟਰ ਖੜੇ ਹੁੰਦੇ ਆ ਤੇ ਬਾਈ ਨੂੰ ਮਜਬੂਰੀ ਹੈ, ਲੋੜ ਹੈਗੀ ਤਾਂ ਹੀ ਵੇਚਦਾ ਟਰੈਕਟਰ। ਬਾਈ ਕੋਲੇ ਦੋ ਤਿੰਨ ਹੈ ਤੇ ਕਿਸੇ ਵੀਰ ਨੇ ਲੈਣਾ ਹੋਵੇ ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਲੈ ਲਿਓ। ਇੱਕ 969 ਹੈ ਬਾਈ ਕੋਲੇ, ਉਹ ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਉਹ ਸਾਹਮਣੇ ਖੜਾ, ਤੇ ਇੱਕ 855, ਇੱਕ 963 ਹੈ। ਤੇ ਕੋਈ ਲੋੜ ਹੈ ਬਾਈ ਨੂੰ ਤਾਂ ਵੇਚਦਾ, ਕਿਸੇ ਵੀਰ ਨੇ ਲੈਣਾ ਹੋਇਆ, ਇਹ ਨਾ ਸਮਝੋ ਵੀ ਵਪਾਰੀ ਹੈ, ਵਪਾਰੀ ਹੈਗਾ, ਪਰ ਇਹਨੂੰ ਹੁਣ ਕੋਈ ਲੋੜ ਹੈਗੀ ਤਾਂ ਕਰਕੇ ਵੇਚਦਾ, ਰੇਟ ਨਾਲ ਦੇ ਦੂਗਾ, ਬਾਈ ਨਾਲ ਗੱਲਬਾਤ ਕਰ ਲਿਓ।